ਓ ਰਾਮੂ, ਕੀ ਹੋ ਗਿਆ? ਤੂੰ ਇੰਨਾ ਸਾਹ ਚੜਾਇਆ ਭੈਣ ਦਾ ਵੀਰਾ। ਰਾਮੂ, ਰੁਕ ਹੀ ਜਾਏਂਗਾ ਕਿ ਕੁਝ ਬੋਲੇਗਾ ਵੀ?
ਉਹ ਕਿਹਦੀ ਹਿੰਮਤ ਹੋ ਗਈ ਜ਼ਮੀਨ 'ਚ ਪੈਰ ਰੱਖਣ ਦੀ?
ਹੋ ਕਿਹਦੀ ਮੌਤ ਆ ਗਈ ਜਿਹੜਾ ਸਾਡੀ ਜ਼ਮੀਨ 'ਚ ਪੈਰ ਧਰਤਾ?
सरदार जी, कोई चैन नाम का बंदा है।
सरदार जी, छोड़ेंगे नहीं साले को।
ਓਏ, ਇੱਥੇ ਹੀ ਰੁਕ ਜਾ, ਨੱਕਾ ਨਾ ਵੜਦੀ।
ਕੀ ਗੱਲ ਹੋ ਗਈ ਬਾਈ ਜੀ?
ਤੇਰੀ ਹਿੰਮਤ ਕਿਵੇਂ ਹੋਈ ਸਾਡੇ ਜ਼ਮੀਨ 'ਚ ਪੈਰ ਧਰਨ ਦੀ? ਓਏ, ਇਹ ਜ਼ਮੀਨ ਸਾਡੇ ਤੋਂ ਬਿਨਾ ਹੋਰ ਕੋਈ ਨਹੀਂ ਵਾਹ ਸਕਦਾ। ਜਿੱਦਣ ਵਾਵਾਂਗੇ ਤਾਂ ਅਸੀਂ ਵਾਵਾਂਗੇ।
ਬਾਈ ਜੀ, ਇਹ ਜ਼ਮੀਨ ਮੈਂ ਠੇਕੇ ਤੇ ਲਈ ਆ ਤੇ ਜਦੋਂ ਮੈਂ ਜ਼ਮੀਨ ਠੇਕੇ ਤੇ ਲਈ ਆ ਤੇ ਮੇਰਾ ਪੂਰਾ ਪੂਰਾ ਹੱਕ ਬਣਦਾ ਇਹਨੂੰ ਵਾਹੁਣ ਦਾ।
ਜੇ ਤੈਨੂੰ ਜਾਨ ਪਿਆਰੀ ਆ ਤਾਂ ਇਸ ਜ਼ਮੀਨ ਤੋਂ ਬਾਹਰ ਹੋ ਜਾ।
ਬਾਈ ਜੀ, ਮੈਂ ਫੇਰ ਬੇਨਤੀ ਕਰਦਾ, ਮੈਂ ਜ਼ਮੀਨ ਠੇਕੇ ਤੇ ਲਈ ਆ ਤੇ ਜ਼ਮੀਨ ਵਾਹੁਣ ਦਾ ਮੇਰਾ ਪੂਰਾ ਪੂਰਾ ਹੱਕ। ਜ਼ਮੀਨ ਤਾਂ ਮੈਂ ਵਾਹੁਣੀ ਹੀ ਵਾਹੁਣੀ ਆ।
ਬਾਈ, ਇਹਨਾਂ ਗੱਲਾਂ ਨਾਲ ਨਹੀਂ ਮੁੜਨਾ।
ਉਹ ਨਹੀਂ ਬਘੇਲੂ, ਦੁਸ਼ਮਣ ਨੂੰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ। ਉਹ ਗੱਲ ਸੁਣ ਲਾ ਚਾਲਾ, ਜੇ ਤੂੰ ਕੱਲ ਤੱਕ ਜ਼ਮੀਨ ਛੱਡ ਗਿਆ ਤਾਂ ਠੀਕ ਆ, ਜੇ ਤੂੰ ਕੱਲ ਤੱਕ ਜ਼ਮੀਨ ਨਾ ਛੱਡੀ ਤਾਂ ਤੇਰੇ ਟੋਟੇ ਟੋਟੇ ਕਰਕੇ ਇੱਥੇ ਹੀ ਦੱਬ ਦਾਂਗੇ।
ਕੋਈ ਗੱਲ ਨਹੀਂ, ਫਿਰ ਮਿਲਦੇ ਆ ਕੱਲ ਨੂੰ।
ਸਰਦਾਰ ਜੀ, ਉਹ ਤਾਂ ਡਰ ਕੇ ਮਾਰਾ ਭਾਗ ਗਿਆ ਹੋਗਾ ਸਾਲਾ।
ਓ ਭਾਈ, ਕਿਹਦੀ ਮਜਾਲ ਆ ਸਾਡੇ ਨਾਲ ਕੋਈ ਪੰਗਾ ਲੈ ਲੈ।
सरदार जी, वो तो जमीन में गेड़े दे रहे हैं।
ਓ ਚਲੋ ਚਲੀਏ।
ਆਪਣੀ ਮੌਤ ਨੂੰ ਹੁਣ ਤੂੰ ਬਾਜ ਮਾਰੀ ਆ, ਹੁਣ ਬਸ ਸਾਡੇ ਤੋਂ।
ਓਏ ਗੱਲ ਸੁਣੋ ਓਏ, ਨਾ ਜ਼ੁਲਮ ਕੀਤਾ ਤੇ ਨਾ ਜ਼ੁਲਮ ਸਹਿਆ, ਨਾ ਕਿਸੇ ਤੋਂ ਡਰਿਆ ਤੇ ਨਾ ਕਿਸੇ ਨੂੰ ਡਰਾਇਆ।
ਓਏ
ਓਏ ਤੁਹਾਡੇ ਟੱਟ ਪੂੰਜਿਆਂ ਲਈ ਮੇਰੇ ਹੱਥ ਹੀ ਬਹੁਤ ਨੇ ਓਏ।
ਚੱਲ ਹੁਣ। ਦੇਖ ਲੂ, ਦੇਖ ਲੂ, ਮੈਂ ਫੇਰ ਕਦੋਂ ਤੈਨੂੰ ਦੇਖ ਲੂ।
ਉਹ ਦੇਖਣ ਨੂੰ ਬਾਹਮਣ ਤੋਂ ਤਰੀਕ ਕਢਾ ਕੇ ਦੇਖਣਾ, ਹੁਣੇ ਦੇਖ ਲੈ ਜਿਹੜਾ ਦੇਖਣਾ। ਵੱਡਾ ਬਦਮਾਸ਼ ਹੈਂ? ਦੇਖ ਕਿਵੇਂ ਚੱਡਿਆਂ 'ਚ ਪੂਛਾਂ ਦੇ ਕੇ ਨੱਠੀ ਜਾਂਦੇ ਆ।